ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਹੁਣ ਟਾਈਮ ਹੋ ਗਿਆ ਜੀ ਆਥਣ ਦਾ, ਵੱਜ ਗਏ ਨੇ ਸਵਾ ਪੰਜ, ਤਰੀਕ ਅੱਜ ਹੈਗੀ ਹੈ ਚੌਵੀ ਜੁਲਾਈ, ਦਿਨ ਹੈਗਾ ਵੀਰਵਾਰ। ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਬਹੁਤ ਜ਼ਿਆਦਾ ਖਾਸ ਹੋਣ ਵਾਲੀ ਹੈ ਜੀ, ਖਾਸ ਕਰਕੇ ਜੇ ਤੁਸੀਂ YouTube ਤੇ ਕੰਮ ਕਰਦੇ ਹੋ ਨਾ, ਤਾਂ ਇਹ ਵੀਡੀਓ ਤੁਹਾਡੀ ਜ਼ਿੰਦਗੀ ਬਦਲ ਦੂਗੀ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਮੈਂ ਆਪਣੇ ਚੈਨਲ ਤੇ ਕਿਹੜੀ setting on ਕੀਤੀ ਆ ਜਿਹਦੇ ਨਾਲ ਮੇਰੇ ਚੈਨਲ, ਦੋਨੋਂ ਚੈਨਲ ਬਹੁਤ ਵਧੀਆ ਗਰੋ ਕਰ ਰਹੇ ਆ, ਦੋਨੋਂ ਚੈਨਲ ਤੇ ਵਧੀਆ ਵਿਊਜ਼ ਆਉਂਦੇ ਨੇ। ਸੋ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਜਦੋਂ ਤੋਂ ਮੈਂ ਚੈਨਲ ਬਣਾਏ ਆ ਨਾ, ਉਦੋਂ ਤੋਂ ਮੈਂ ਇਹ setting on ਕੀਤੀ ਹੋਈ ਆ ਤੇ ਤੁਹਾਡੇ ਸਾਹਮਣੇ ਹੀ ਆ। ਦੂਸਰਾ ਚੈਨਲ ਤੇ ਵੀ ਮੇਰੀ ਕਾਫੀ ਜ਼ਿਆਦਾ ਗਰੋਥ ਹੋਈ ਹੈ, ਠੀਕ ਹੈ, ਤੇ ਉਹਦੇ ਵੀ ਤਿਰਾਸੀ ਹਜ਼ਾਰ ਤੋਂ ਉੱਪਰ ਜਿਹੜੇ ਹੈਗੇ ਸਬਸਕ੍ਰਾਈਬਰ ਨੇ। ਤੇ ਜਿਹੜਾ ਇਹ ਵਾਲਾ ਚੈਨਲ ਆ, ਇਹ ਵੀ ਤੁਸੀਂ ਦੇਖ ਸਕਦੇ ਹੋ, ਇਹਦੀਆਂ ਵੀਡੀਓ ਹਲੇ ਦੋ ਸੌ ਤੋਂ ਘੱਟ ਨੇ ਪਰਮਾਤਮਾ ਦੀ ਮਿਹਰ ਦੇ ਨਾਲ, ਪਰ ਇਸ ਚੈਨਲ ਦੀ ਗਰੋਥ ਵੀ ਬਹੁਤ ਵਧੀਆ। ਹੁਣ ਉਹ ਕਿਹੜੀ ਸੈਟਿੰਗ ਹੈ ਜਿਹੜੀ ਮੈਂ ਔਨ ਕੀਤੀ ਹੋਈ ਆ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਵੀਡੀਓ ਨੂੰ ਬਹੁਤ ਧਿਆਨ ਨਾਲ ਸੁਣਿਓ, ਸਮਝਿਓ, ਠੀਕ ਹੈ। ਖਾਸ ਕਰਕੇ ਕਾਪੀ ਪੈਨ ਲੈ ਲਿਓ, ਜੋ ਜੋ ਚੀਜ਼ਾਂ ਮੈਂ ਤੁਹਾਨੂੰ ਦੱਸੂਗੀ ਨਾ ਉਹਨੂੰ ਲਿਖ ਲਿਓ, ਨੋਟ ਕਰ ਲਿਓ, ਕਿਉਂਕਿ ਜੇ ਉਹ ਗੱਲਾਂ ਤੁਸੀਂ ਚੰਗੀ ਤਰ੍ਹਾਂ ਨੋਟ ਕਰ ਲੀਆਂ ਤੇ ਉਹਨਾਂ ਤੇ ਅਮਲ ਕਰਨਾ ਸ਼ੁਰੂ ਕਰ ਦਿੱਤਾ ਨਾ, ਤਾਂ ਤੁਸੀਂ ਆਪ ਦੇਖੋਗੇ ਵੀ ਤੁਸੀਂ ਅੱਜ ਕਿੱਥੇ ਹੋ ਤੇ ਕੱਲ ਕਿੱਥੇ ਪਹੁੰਚੋਗੇ ਤੁਸੀਂ, ਇੰਨੀ ਜ਼ਿਆਦਾ ਤੁਹਾਡੀ ਗਰੋਥ ਹੋਊਗੀ। ਸੋ ਇਹਨੂੰ ਮਜ਼ਾਕ ਨਾ ਸਮਝਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੇ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਮੈਂ ਸੈਟਿੰਗ ਦੀ ਗੱਲ ਕੀਤੀ ਆ, ਤੁਸੀਂ ਸੋਚੋਗੇ ਵੀ ਕਿਹੜੀ ਸੈਟਿੰਗ ਆ ਜਿਹਨੂੰ ਔਨ ਕਰਨ ਦੇ ਨਾਲ ਜਿਹੜਾ ਹੈਗਾ ਇੰਨੇ ਵਧੀਆ ਚੈਨਲ ਤੇ ਗਰੋਥ ਹੁੰਦੀ ਆ ਜਾਂ ਇੰਨੇ ਵਧੀਆ ਵਿਊਜ਼ ਆਉਂਦੇ ਨੇ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਆ। ਤੁਸੀਂ ਹੋਰ ਵੀ ਬਹੁਤ ਸਾਰੀਆਂ ਵੀਡੀਓਜ਼ ਦੇਖੀਆਂ ਹੋਣੀਆਂ ਚੈਨਲਾਂ ਤੇ, ਹਨਾ, ਬਾਕੀ ਚੈਨਲਾਂ ਨੇ, ਹਿੰਦੀ ਚੈਨਲ ਵਾਲਿਆਂ ਨੇ ਵੀ ਪਾਇਆ ਹੋਇਆ ਵੀ ਆਹ setting on ਕਰ ਲਓ, ਇਹਦੇ ਨਾਲ ਵਿਊਜ਼ ਵੱਧਦੇ ਨੇ, ਆਹ setting on ਕਰ ਲਓ, ਇਹਦੇ ਨਾਲ ਸਬਸਕ੍ਰਾਈਬਰਸ ਵੱਧਦੇ ਨੇ। ਤੁਸੀਂ ਇਦਾਂ ਦੀ ਵੀਡੀਓਜ਼ ਦੇਖਦੇ ਹੋ ਨਾ, ਫਿਰ ਤੁਸੀਂ ਉਹ ਸੈਟਿੰਗਸ we on ਕਰਦੇ ਹੋ, ਕਰਦੇ ਹੋ ਨਾ, ਪਰ ਫਿਰ ਵੀ ਤੁਹਾਨੂੰ ਜਿਹੜਾ ਵਧੀਆ ਰਿਜ਼ਲਟ ਨਹੀਂ ਮਿਲਦਾ ਹੈ ਨਾ, ਇਦਾਂ ਸੱਚ। ਪਰ ਜਿਹੜੀ ਸੈਟਿੰਗ ਅੱਜ ਮੈਂ ਤੁਹਾਨੂੰ ਦੱਸੂਗੀ ਨਾ, ਉਹ ਚੈਨਲ ਅਗਰ ਤੁਸੀਂ ਉਹ ਸੈਟਿੰਗ ਕਰ ਲਈ ਤਾਂ ਫਿਰ ਤੁਸੀਂ ਆਪ ਦੀ ਗਰੋਥ ਆਪ ਦੇਖੋਗੇ।
ਪਰ ਇੱਕ ਗੱਲ ਦੀ ਸ਼ਰਤ ਹੈ, ਇਸ ਵੀਡੀਓ ਨੂੰ ਧਿਆਨ ਨਾਲ ਸੁਣਿਓ, ਕਿਤੇ ਇਹ ਨਾ ਹੋਵੇ ਵੀਡੀਓ ਦੇਖਣ ਵੇਲੇ ਤੁਸੀਂ ਵੀਡੀਓ ਨੂੰ ਸਕਿਪ ਕਰਦੇ ਜਾਵੋ, ਫਿਰ ਕਮੈਂਟ ਸੈਕਸ਼ਨ ਦੇ ਵਿੱਚ ਕਹੋ ਦੀਦੀ ਕਿਹੜੀ ਸੈਟਿੰਗ ਦੀ ਗੱਲ ਕੀਤੀ ਸੀ ਤੁਸੀਂ। ਇਸ ਕਰਕੇ ਵੀਡੀਓ ਨੂੰ ਬਹੁਤ ਧਿਆਨ ਨਾਲ ਸੁਣਿਓ। ਜਿਹੜੀ ਸੈਟਿੰਗ ਦੀ ਮੈਂ ਗੱਲ ਕਰ ਰਹੀ ਹਾਂ, ਇਹ ਆਪਣੇ ਦਿਮਾਗ ਦੀ ਸੈਟਿੰਗ। ਪਹਿਲੀ ਗੱਲ ਤਾਂ ਨਾ ਇਹ ਪੱਲੇ ਬੰਨ੍ਹ ਲਓ, ਇਹ ਨਾ ਹੋਵੇ ਤੁਹਾਨੂੰ ਮੈਂ ਦੱਸਿਆ ਤੁਸੀਂ ਵੀਡੀਓ ਇੱਕਦਮ ਸਕਿਪ ਕਰ ਦਿਓ। ਇਹ ਬਹੁਤ ਵਧੀਆ ਰਿਜ਼ਲਟ ਮਿਲਦਾ ਇਹਨਾਂ ਚੀਜ਼ਾਂ ਨਾਲ। ਮੈਂ ਖੁਦ ਇਹ ਚੀਜ਼ਾਂ ਕੀਤੀਆਂ ਤੇ ਤੁਹਾਡੇ ਸਾਹਮਣੇ ਹੀ ਹੈ ਮੇਰੇ ਚੈਨਲ ਤੇ ਗਰੋਥ ਕਿੰਨੀ ਸੋਹਣੀ ਆ ਦੋਨਾਂ ਚੈਨਲਾਂ ਤੇ। ਸੋ ਮੈਂ ਕਿੱਦਾਂ ਗਰੋਥ ਕੀਤੀ ਹੈ, ਮੈਂ ਹਰ ਇੱਕ ਚੀਜ਼ ਤੁਹਾਡੇ ਨਾਲ ਅੱਜ ਸ਼ੇਅਰ ਕਰੂੰਗੀ। ਜੇ ਤੁਸੀਂ ਵੀ ਇਹ ਚੀਜ਼ਾਂ ਸਮਝ ਲਈਆਂ ਤਾਂ ਤੁਹਾਨੂੰ ਵੀ ਗਰੋਥ ਕਰਨ ਤੋਂ ਕੋਈ ਨਹੀਂ ਰੋਕ ਸਕਦਾ। ਇੱਕ ਚੀਜ਼ ਇਹ ਚੰਗੀ ਤਰੀਕੇ ਨਾਲ ਸਮਝ ਲਓ ਵੀ ਚੈਨਲ ਤੇ ਇਹੋ ਜਿਹੀ ਕੋਈ ਵੀ ਸੈਟਿੰਗ ਨਹੀਂ ਹੈਗੀ ਜਿਹਨੂੰ ਤੁਸੀਂ on ਕਰੋਗੇ ਤੇ ਤੁਹਾਡੇ ਚੈਨਲ ਦੇ ਉੱਤੇ ਗਰੋਥ ਸ਼ੁਰੂ ਹੋ ਜਾਵੇ। ਮੈਂ ਆਪਦੇ ਚੈਨਲ ਤੇ ਕੋਈ ਸੈਟਿੰਗ ਨਹੀਂ ਕੀਤੀ, ਬਸ ਥੰਬਨੇਲ ਲਾਉਣੀ ਆ, ਡਿਸਕ੍ਰਿਪਸ਼ਨ ਲਿਖਦੀ ਆ, ਟਾਈਟਲ ਲਿਖਦੀ ਆ, ਟੈਗ ਲਿਖਦੀ ਆ, ਠੀਕ ਹੈ ਜੀ, ਤੇ ਇਹ ਚੀਜ਼ਾਂ ਕਰਦੀ ਆ ਜਿਹੜੇ ਤੁਸੀਂ ਵੀ ਕਰਦੇ ਹੋ। ਇਸ ਤੋਂ ਬਿਨਾਂ ਹੋਰ ਕੋਈ ਸੈਟਿੰਗ ਨਹੀਂ ਹੈਗੀ। ਤੇ ਇਹ ਅੱਜ ਮੈਂ ਵੀਡੀਓ ਸਪੈਸ਼ਲ ਤਾਂ ਹੀ ਬਣਾਈ ਹੈ, ਮੈਨੂੰ ਇਦਾਂ ਦੇ ਬਹੁਤ ਸਾਰੇ ਕਮੈਂਟਸ ਆਉਂਦੇ ਸੀ ਵੀ ਦੀਦੀ ਵੀ ਸਾਡੇ ਚੈਨਲ ਤੇ ਗਰੋਥ ਨਹੀਂ ਆਉਂਦੀ, ਵਿਊਜ਼ ਨਹੀਂ ਆਉਂਦੇ, ਵੀ ਸਾਨੂੰ ਦੱਸੋ ਅਸੀਂ ਕੀ ਕਰੀਏ। ਤਾਂ ਮੈਂ ਸੋਚਿਆ ਵੀ ਮੈਂ ਤੁਹਾਡੇ ਲਈ ਇਹ ਵੀਡੀਓ ਬਣਾਵਾਂ ਤਾਂ ਕਿ ਤੁਹਾਡਾ ਵੀ ਫਾਇਦਾ ਹੋਵੇ। ਹੁਣ ਜਿਹੜੀ ਦਿਮਾਗ ਦੀ ਸੈਟਿੰਗ ਦੀ ਮੈਂ ਗੱਲ ਕਰ ਰਹੀ ਹਾਂ, ਇਹਨੂੰ ਕਹਿੰਦੇ ਨੇ law of attraction. ਜਦੋਂ ਮੈਂ ਚੈਨਲ ਬਣਾਈ ਸੀ ਨਾ, ਮੈਂ ਉਦੋਂ ਇਹ ਚੀਜ਼ ਪਹਿਲਾਂ ਸੋਚ ਲਈ ਸੀ ਵੀ ਮੈਂ ਚੈਨਲਾਂ ਤੇ ਕੰਮ ਕਰਨਾ। ਸਭ ਤੋਂ ਪਹਿਲਾਂ ਮੈਂ ਸੰਗਰੂਰ ਫੈਮਿਲੀ ਚੈਨਲ ਜਿਹੜਾ ਹੈਗਾ ਉਹ ਚਲਾਇਆ ਸੀ। ਜਦੋਂ ਮੈਂ ਚੈਨਲ ਸ਼ੁਰੂ ਕੀਤਾ ਸੀ ਤਾਂ ਮੈਂ ਆਪਦੇ ਦਿਮਾਗ ਵਿੱਚ ਇਹ ਮਾਈਂਡ ਸੈਟ ਬਣਾ ਲਿਆ ਸੀ ਵੀ ਮੈਂ ਇਹ ਤੇ ਕੰਮ ਕਰਨਾ ਤੇ ਮੈਂ ਕਾਮਯਾਬ ਹੋਣਾ ਹੀ ਹੋਣਾ ਤੇ ਮੈਂ ਹੋਊਂਗੀ, ਠੀਕ ਹੈ। ਸਭ ਤੋਂ ਵੱਡੀ ਚੀਜ਼ ਨਾ, ਜਦੋਂ ਮੇਰੇ ਚੈਨਲ ਤੇ ਇੱਕ ਸਬਸਕ੍ਰਾਈਬਰ ਵੀ ਵਾਧਾ ਸੀ ਨਾ, ਜਦੋਂ ਇੱਕ ਪਹਿਲਾ ਸਬਸਕ੍ਰਾਈਬਰ ਆਇਆ ਸੀ, ਫਿਰ ਦੋ ਹੋਏ, ਫਿਰ ਤਿੰਨ ਹੋਏ, ਤੁਸੀਂ ਯਕੀਨ ਨਹੀਂ ਕਰਨਾ, ਜਦੋਂ ਵੀ ਇੱਕ ਵੀ ਸਬਸਕ੍ਰਾਈਬਰ ਵਧਣਾ ਜਾਂ ਇੱਕ ਵੀ ਵਿਊਜ਼ ਵਧਣਾ ਨਾ, ਤਾਂ ਮੈਂ ਹਮੇਸ਼ਾ ਬਹੁਤ ਜ਼ਿਆਦਾ ਖੁਸ਼ ਹੋਣਾ, ਅੰਦਰੋਂ ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋਣੀ ਤੇ ਮੈਂ ਹੱਥ ਜੋੜ ਕੇ ਹਮੇਸ਼ਾ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਕਿ ਵਾਹਿਗੁਰੂ ਤੇਰਾ ਬਹੁਤ ਬਹੁਤ ਧੰਨਵਾਦ, ਮੇਰੇ ਚੈਨਲ ਤੇ ਅੱਜ ਦੋ ਸਬਸਕ੍ਰਾਈਬਰ ਹੋ ਗਏ, ਵਾਹਿਗੁਰੂ ਤੇਰਾ ਬਹੁਤ ਬਹੁਤ ਧੰਨਵਾਦ, ਮੇਰੇ ਚੈਨਲ ਤੇ ਤਿੰਨ ਸਬਸਕ੍ਰਾਈਬਰਸ ਹੋ ਗਏ। ਮੈਂ ਦਿਨ ਵਿੱਚ ਪਤਾ ਹੀ ਨਹੀਂ ਕਿੰਨੇ ਕੁ ਵਾਰ ਧੰਨਵਾਦ ਕਰਦੀ ਸੀ, ਕਿੰਨੇ ਕੁ ਵਾਰੀ ਮੈਂ ਸ਼ੁਕਰਾਨਾ ਕਰਦੀ ਸੀ, ਖੁਸ਼ ਹੁੰਦੀ ਸੀ ਅੰਦਰੋਂ, ਉਸ ਚੀਜ਼ ਨੂੰ, ਭਾਵਨਾ ਨੂੰ ਆਪਦੀ ਨੂੰ ਮਹਿਸੂਸ ਕਰਦੀ ਸੀ। ਹੁਣ ਤੁਸੀਂ ਚੈਨਲ ਤੇ ਕੰਮ ਕਰਦੇ ਹੋ, ਤੁਸੀਂ ਵੀਡੀਓਜ਼ ਪਾਉਂਦੇ ਹੋ, ਤੁਸੀਂ ਦੂਜਿਆਂ ਨੂੰ ਦੇਖ ਕੇ ਵੀਡੀਓਜ਼ ਪਾਉਂਦੇ ਹੋ ਵੀ ਦੂਜੇ ਨੇ ਕੀ ਵੀਡੀਓ ਪਾਈ ਆ, ਉਹਦੇ ਵੀਡੀਓ ਤੇ ਕਿਹੜੀ ਤੇ ਜ਼ਿਆਦਾ ਵਿਊਜ਼ ਆਏ ਨੇ, ਮੈਂ ਵੀ ਉਹੀ ਪਾਉਣੀ ਆ। ਕਰਦੇ ਹੋ ਨਾ ਇਹ ਗਲਤੀ? ਪਹਿਲੀ ਗੱਲ ਤਾਂ ਇਹ ਗਲਤੀ ਕਰਨਾ ਬੰਦ ਕਰ ਲਓ। ਜੋ ਗੁਣ ਤੁਹਾਡੇ ਵਿੱਚ ਆ ਨਾ, ਇੱਕ ਨਾ ਪਿੱਛੇ ਆਵਾਜ਼ ਆ ਰਹੀ ਹੈ, ਜੇ ਤੁਸੀਂ ਡਿਸਟਰਬ ਹੋਏ ਤਾਂ ਪਲੀਜ਼ ਥੋੜਾ ਇਗਨੋਰ ਕਰਿਓ, ਮੈਂ ਥੋੜੀ ਦੇਰ ਲਈ ਰੁਕ ਜਾਂਦੀ ਹਾਂ ਵੀ ਤਾਂ ਕਿ ਤੁਹਾਨੂੰ ਕਨਫਿਊਜ਼ਨ ਨਾ ਹੋਵੇ। ਹਾਂਜੀ, ਚਲੋ ਚਲੇ ਗਏ। ਤੇ ਨਾ ਤੁਸੀਂ ਵੀਡੀਓਜ਼ ਪਾਉਂਦੇ ਹੋ, ਹਨਾ? ਵੀਡੀਓਜ਼ ਪਾ ਕੇ ਤੁਸੀਂ ਗਲਤੀ ਕੀ ਕਰਦੇ ਹੋ? ਤੁਸੀਂ ਵੀਡੀਓ ਪਾਉਣ ਸਾਰ ਦੇਖਦੇ ਹੋ ਵੀ ਕਿੰਨੇ ਵਿਊਜ਼ ਆ ਗਏ, ਕਰਦੇ ਹੋ। ਫਿਰ ਤੁਸੀਂ ਜਦੋਂ ਦੇਖਦੇ ਹੋ ਵੀ ਉਹ ਤੇ ਤਾਂ ਇੰਨੇ ਟਾਈਮ 'ਚ ਇੱਕ ਵਿਊਜ਼ ਆਇਆ ਜਾਂ ਦੋ ਆਏ ਨੇ, ਫਿਰ ਤੁਸੀਂ ਕੀ ਕਰਦੇ ਹੋ? ਤੁਸੀਂ ਦਿਮਾਗ ਵਿੱਚ ਸੋਚਦੇ ਹੋ ਵੀ ਮੇਰੀ ਵੀਡੀਓਜ਼ ਤੇ ਤਾਂ ਵਿਊਜ਼ ਹੀ ਨਹੀਂ ਆਉਂਦੇ, ਮੇਰਾ ਚੈਨਲ ਤੇ ਤਾਂ ਗਰੋਥ ਹੀ ਨਹੀਂ ਹੋ ਰਹੀ, ਹੈ ਨਾ? ਇਹੀ ਤੁਹਾਡੀ ਸਭ ਤੋਂ ਵੱਡੀ ਗਲਤੀ ਆ, ਠੀਕ ਹੈ? ਗਰੋਥ ਤੁਹਾਡੀ ਹੋਰ ਨਹੀਂ ਹੋ ਰਹੀ, ਤੁਸੀਂ ਉਹ ਨੈਗੇਟਿਵ ਚੀਜ਼ ਵੱਲ ਧਿਆਨ ਦੇ ਰਹੇ ਹੋ। ਪਰ ਜੇ ਤੁਹਾਡੇ ਚੈਨਲ ਤੇ ਦਸ ਸਬਸਕ੍ਰਾਈਬਰ ਆ ਗਏ ਨੇ ਤਾਂ ਉਹਦੇ ਲਈ ਸ਼ੁਕਰਾਨਾ ਕਿਉਂ ਨਹੀਂ ਕਰਦੇ? ਉੱਥੇ ਪੋਜ਼ਿਟਿਵ ਸੋਚ ਕਿਉਂ ਨਹੀਂ ਰੱਖਦੇ? ਜਿਹੜੀ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਨਾ, ਅਸਲ ਜ਼ਿੰਦਗੀ ਦੇ ਵਿੱਚ ਵੀ ਇਹਨੂੰ ਤੁਸੀਂ ਲਾਗੂ ਕਰ ਸਕਦੇ ਹੋ ਤੇ ਫਿਰ ਤੁਹਾਨੂੰ ਕਾਮਯਾਬ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਅਸੀਂ ਹਮੇਸ਼ਾ ਧਿਆਨ ਕਿੱਧਰ ਲੈ ਕੇ ਜਾਂਦੇ ਹਾਂ? ਨੈਗੇਟਿਵ ਚੀਜ਼ਾਂ ਵੱਲ। ਜਿਵੇਂ ਮੰਨ ਲਓ ਹੁਣ ਤੁਸੀਂ YouTube ਤੇ ਕੰਮ ਕਰਦੇ ਹੋ, ਤੁਸੀਂ ਸੋਚਿਆ ਮੇਰੇ ਚੈਨਲ ਤੇ ਤਾਂ ਵਿਊਜ਼ ਹੀ ਨਹੀਂ ਆ ਰਹੇ, ਨੈਗੇਟਿਵ ਚੀਜ਼ ਵੱਲ ਚਲੇ ਗਿਆ। ਪਰ ਜੇ ਉਸੇ ਵੀਡੀਓ ਤੇ ਪੰਜਾਹ ਵਿਊਜ਼ ਆਏ ਹੋਏ ਨੇ, ਉਹ ਪੋਜ਼ਿਟਿਵ ਹੈ, ਉਹਦੇ ਵੱਲ ਤਾਂ ਧਿਆਨ ਤੁਹਾਡਾ ਗਿਆ ਹੀ ਨਹੀਂ। ਉਹਦੇ ਵੱਲ ਧਿਆਨ ਲੈ ਕੇ ਜਾਓ, ਸ਼ੁਕਰਾਨਾ ਕਰੋ ਕਿ ਵਾਹਿਗੁਰੂ ਮੈਂ ਬਹੁਤ ਖੁਸ਼ ਹਾਂ ਵੀ ਪੰਜਾਹ ਵਿਊਜ਼ ਮੇਰੇ ਚੈਨਲ ਤੇ ਆ ਗਏ। ਉਸ ਭਾਵਨਾ ਨੂੰ ਅੰਦਰੋਂ ਮਹਿਸੂਸ ਕਰੋ, ਇਹ ਵੀ ਨਹੀਂ ਸਿਰਫ ਬੋਲਣ ਨੂੰ, ਮਹਿਸੂਸ ਕਰੋ ਵੀ ਅੱਛਾ ਅੱਜ ਮੇਰੇ ਚੈਨਲ ਤੇ ਜਾਂ ਵੀਡੀਓਜ਼ ਤੇ ਪੰਜਾਹ ਵਿਊਜ਼ ਆ ਗਏ, ਅੱਜ ਮੇਰੇ ਚੈਨਲ ਤੇ ਨਾ ਦੋ ਸਬਸਕ੍ਰਾਈਬਰਸ ਵੱਧ ਗਏ। ਇਹ ਕੀ ਆ? positive thinking ਆ। ਜਿੰਨਾ ਤੁਸੀਂ ਪਰਮਾਤਮਾ ਦਾ ਧੰਨਵਾਦ ਕਰੋਗੇ, ਜਿੰਨਾ ਤੁਸੀਂ ਯੂਨੀਵਰਸ ਦਾ ਧੰਨਵਾਦ ਕਰਦੇ ਜਾਵੋਗੇ, ਉਨੀ ਤੁਹਾਡੀ ਗਰੋਥ ਜ਼ਿਆਦਾ ਹੁੰਦੀ ਜਾਊਗੀ। ਮੈਂ ਹਮੇਸ਼ਾ ਇਹ ਫਾਰਮੂਲਾ ਅਪਣਾਇਆ ਆਪਣੇ ਦੋਨੋਂ ਚੈਨਲਸ ਤੇ। ਜਿਸ ਦਿਨ ਮੇਰੀ ਜਿਹੜੀ ਹੈ ਨਾ ਕਿ ਮੰਨ ਲਓ ਵੀ ਕੋਈ ਵੀਡੀਓ ਇੱਦਾਂ ਦੀ ਵੀ ਆ ਵੀ ਜਿਹਦੇ ਕੋਈ ਘੱਟ ਵਿਊਜ਼ ਆਉਂਦੇ ਨੇ, ਹਨਾ, ਜਿਵੇਂ ਮੰਨ ਲਓ ਮੈਨੂੰ ਕਈ ਵਾਰੀ ਮੈਂ ਵਿੱਚ ਹੁਣ ਕਾਫੀ ਦਿਨ ਮੈਂ ਵੀਡੀਓਜ਼ ਨਹੀਂ ਪਾ ਪਾਈ, ਉਹਦਾ ਕਰਕੇ ਥੋੜਾ ਚੈਨਲ ਤੇ ਫਰਕ ਪਿਆ, ਪਰ ਇਹ ਨਹੀਂ ਮੈਂ ਉਹਦੇ ਲਈ ਉਦਾਸ ਹੋ ਗਈ ਵੀ ਵਿਊਜ਼ ਨਹੀਂ ਆਏ ਜਾਂ ਸਬਸਕ੍ਰਾਈਬਰ ਨਹੀਂ ਇਹ ਵੀਡੀਓ ਦੇ ਉੱਤੇ ਆਏ, ਪਰ ਮੈਂ ਇਹ ਵੀ ਤਾਂ ਦੇਖਿਆ ਵੀ ਮੈਂ ਜ਼ੀਰੋ ਤੋਂ ਸ਼ੁਰੂ ਕਰਕੇ ਅੱਜ ਕਿੱਥੇ ਆ। ਤਾਂ ਉਹ ਪੋਜ਼ਿਟਿਵ ਚੀਜ਼ ਆ, ਮੈਂ ਉਹਦੇ ਲਈ ਸ਼ੁਕਰਾਨਾ ਕਰਦੀ ਆ, ਨਾ ਕਿ ਮੈਂ ਨੈਗੇਟਿਵ ਚੀਜ਼ ਵੱਲ ਜਾਂਦੀ ਆ। ਮੈਨੂੰ ਪਤਾ ਚਲੋ ਅੱਜ ਇਸ ਵੀਡੀਓ ਤੇ ਨਹੀਂ ਆਏ, ਕੋਈ ਗੱਲ ਨਹੀਂ, ਕੱਲ੍ਹ ਵਾਲੀ ਵੀਡੀਓ ਤੇ ਆ ਜਾਇਓ, ਕੋਈ ਕੋਈ ਪ੍ਰੋਬਲਮ ਨਹੀਂ, ਸਭ ਠੀਕ ਹੈ। ਮੈਂ ਫਿਰ ਵੀ ਅੰਦਰੋਂ ਉਹੀ ਖੁਸ਼ੀ ਮਹਿਸੂਸ ਕਰਦੀ ਆ ਵੀ ਅੱਜ ਮੈਂ ਘੱਟੋ ਘੱਟ ਇਸ ਲਾਇਕ ਆ ਕਿ ਮੈਂ ਆਪਣੇ ਪਰਿਵਾਰ ਦੀ ਥੋੜੀ ਬਹੁਤੀ ਮਦਦ ਕਰ ਸਕਦੀ ਹਾਂ। ਸੋ ਤੁਸੀਂ ਹਮੇਸ਼ਾ ਨੈਗੇਟਿਵ ਚੀਜ਼ ਵੱਲ ਜਾਂਦੇ ਹੋ, ਪੋਜ਼ਿਟਿਵ ਚੀਜ਼ ਵੱਲ ਨਹੀਂ ਜਾਂਦੇ। ਤੇ ਇਹੀ ਉਹ ਸੈਟਿੰਗ ਹੈ ਦਿਮਾਗ ਦੀ, ਜੇ ਤੁਸੀਂ ਇਹਨੂੰ ਔਨ ਕਰ ਲਓ, ਹਮੇਸ਼ਾ ਪੋਜ਼ਿਟਿਵ ਸੋਚੋ, ਤਾਂ ਤੁਸੀਂ ਵੀ ਜ਼ਿੰਦਗੀ 'ਚ ਕਾਮਯਾਬ ਹੋ ਸਕਦੇ ਹੋ। ਦੇਖੋ, ਸਾਡੇ ਦਿਮਾਗ ਵਿੱਚ ਦੋ ਤਰ੍ਹਾਂ ਦੀਆਂ ਭਾਵਨਾਵਾਂ ਆਉਂਦੀਆਂ, ਇੱਕ ਚੰਗੀਆਂ ਤੇ ਇੱਕ ਮਾੜੀਆਂ, ਠੀਕ ਹੈ। ਚੰਗੀਆਂ ਜਿਵੇਂ ਮੰਨ ਲਓ ਵੀ ਮੈਂ ਸੋਚ ਰਹੀ ਹਾਂ ਵੀ ਮੈਂ ਅੱਜ ਠੀਕ ਹਾਂ, ਮੈਂ ਖੁਸ਼ ਹਾਂ, ਠੀਕ ਹੈ, ਤੇ ਮੈਨੂੰ ਅੰਦਰੋਂ ਨਾ ਮਹਿਸੂਸ ਵੀ ਹੁੰਦਾ ਵੀ ਮੈਂ ਅੱਜ ਖੁਸ਼ ਹਾਂ, ਕੋਈ ਪ੍ਰੋਬਲਮ ਨਹੀਂ, ਕੋਈ ਟੈਨਸ਼ਨ ਨਹੀਂ ਹੈਗੀ, ਸਭ ਸਹੀ ਆ। ਕਿਉਂ? ਕਿਉਂਕਿ ਮੈਂ ਸੋਚ ਰਹੀ ਹਾਂ ਵੀ ਮੈਂ ਖੁਸ਼ ਹਾਂ। ਪਹਿਲਾਂ ਮੇਰੀ ਸੋਚ ਆਈ, ਠੀਕ ਹੈ, ਸੋਚ ਜਿਹੇ ਜਿਹੀ ਸੀ ਉਹੇ ਜਿਹੀ ਅੰਦਰ ਭਾਵਨਾ ਬਣ ਗਈ। ਹੁਣ ਜੇ ਮੈਂ ਸੋਚ ਰਹੀ ਹਾਂ ਬੈਠੀ ਬੈਠੀ ਇਦਾਂ ਵੀ ਨਹੀਂ, ਚੈਨਲ ਤੇ ਤਾਂ ਵਿਊਜ਼ ਹੀ ਨਹੀਂ ਆ ਰਹੇ, ਨਹੀਂ ਆਹ ਕੰਮ ਨਹੀਂ ਬਣਿਆ, ਤੇ ਨਹੀਂ ਮੈਂ ਠੀਕ ਨਹੀਂ ਹੈਗੀ, ਮੈਂ ਉਦਾਸ ਹਾਂ, ਤਾਂ ਤੁਸੀਂ ਦੇਖਿਓ ਤੁਹਾਨੂੰ ਅੰਦਰੋਂ ਉਦਾਸੀ ਮਹਿਸੂਸ ਹੋਣ ਲੱਗ ਜੂਗੀ। ਅੰਦਰੋਂ ਨਾ ਤੁਹਾਡੇ ਖੋਹ ਜਿਹੀ ਪੈਣ ਲੱਗ ਜੂਗੀ, ਜਿਵੇਂ ਕੁਝ ਗਵਾਚ ਗਿਆ ਹੁੰਦਾ, ਜਿਵੇਂ ਕੁਝ ਟੈਨਸ਼ਨ ਜਿਹੀ ਹੁੰਦੀ ਹੈ, ਪਰ ਸਮਝ ਆਉਂਦੀ ਨਹੀਂ ਵੀ ਟੈਨਸ਼ਨ ਹੁੰਦੀ ਕੀ ਹੈ। ਹੁੰਦੀ ਹੈ ਨਾ ਤੁਹਾਡੇ ਨਾਲ ਚੀਜ਼ਾਂ। ਕਿਉਂ? ਕਿਉਂਕਿ ਤੁਸੀਂ ਸੋਚ ਉੱਦਾਂ ਰਹੇ ਹੋ, ਤੁਹਾਡੀ ਸੋਚ ਆਈ, ਵਿਚਾਰ ਆਏ ਤੇ ਉੱਦਾਂ ਦੀ ਭਾਵਨਾ ਤੁਹਾਡੇ ਮਨ ਵਿੱਚ ਆਈ। ਸੋ ਤੁਹਾਡੀ ਜਿਹੜੀਆਂ ਭਾਵਨਾਵਾਂ ਨੇ, ਜੇ ਤੁਸੀਂ ਚੰਗੀਆਂ ਭਾਵਨਾਵਾਂ ਲੈ ਕੇ ਆਉਂਦੇ ਹੋ, ਤੁਹਾਡਾ ਆਉਣ ਵਾਲਾ ਸਮਾਂ ਚੰਗਾ ਆਊਗਾ। ਜੇ ਤੁਸੀਂ ਮਾੜੀਆਂ ਭਾਵਨਾਵਾਂ ਲੈ ਕੇ ਆਉਂਦੇ ਹੋ ਤਾਂ ਆਉਣ ਵਾਲਾ ਸਮਾਂ ਤੁਹਾਡਾ ਮਾੜਾ ਹੀ ਆਊਗਾ। ਜਿਹੋ ਜਿਹੀ ਸੋਚ ਦਾ ਬੀਜ ਤੁਸੀਂ ਬੀਜੋਗੇ, ਉਹੇ ਜਿਹੀ ਤੁਹਾਨੂੰ ਅੱਗੇ ਰਿਜ਼ਲਟ ਮਿਲਣੇ ਆ। ਇਹ ਗੱਲ ਹਮੇਸ਼ਾ ਯਾਦ ਰੱਖਿਓ। ਮੈਂ ਮੰਨਦੀ ਆ ਵੀ ਜਦੋਂ ਸ਼ੁਰੂ ਦੇ ਵਿੱਚ ਹਨਾ ਆਪਾਂ ਆਪਣੇ ਆਪ ਨੂੰ ਇਹ ਕਹਿਣਾ ਸ਼ੁਰੂ ਕਰਦੇ ਆ ਵੀ ਸਭ ਠੀਕ ਹੈ, ਸਭ ਸਹੀ ਆ, ਮੈਂ ਖੁਸ਼ ਆ, ਇਹ ਚੀਜ਼ਾਂ ਨਾ ਰੋਜ਼ ਬੋਲਿਆ ਕਰੋ ਜਿਹੜੀਆਂ ਮੈਂ ਤੁਹਾਨੂੰ ਦੱਸਦੀ ਆ। ਮੈਂ ਖੁਸ਼ ਆ, ਰਾਤ ਨੂੰ ਸੌਣ ਵੇਲੇ, ਤੜਕੇ ਉੱਠਣ ਵੇਲੇ, ਤੜਕੇ ਉੱਠਦੇ ਸਾਰ ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰੋ, ਵਾਹਿਗੁਰੂ ਮੈਨੂੰ ਇੱਕ ਦਿਨ ਤੂੰ ਹੋਰ ਦਿੱਤਾ। ਰਾਤ ਨੂੰ ਸ਼ੁਕਰਾਨਾ ਕਰਕੇ ਸੌਂਇਆ ਕਰੋ ਪਰਮਾਤਮਾ ਦਾ ਵੀ, ਯੂਨੀਵਰਸ ਦਾ ਵੀ, ਠੀਕ ਹੈ। ਜਿਹਦੇ ਵੀ ਨਾਲ ਵੀ ਤੁਹਾਡੀ ਭਾਵਨਾ ਜ਼ਿਆਦਾ ਜੁੜੀ ਹੋਈ ਹੈ, ਰੱਬ ਨਾਲ ਜੁੜੀ ਹੋਈ ਹੈ, ਯੂਨੀਵਰਸ ਨਾਲ ਜੁੜੀ ਹੋਈ, ਜਿਹਦੇ ਨਾਲ ਵੀ ਜੁੜੀ ਹੋਈ ਹੈ, ਉਸੇ ਦਾ ਨਾਮ ਲੈ ਕੇ ਧੰਨਵਾਦ ਬੋਲੋ, ਸ਼ੁਕਰਾਨਾ ਬੋਲੋ, ਠੀਕ ਹੈ, ਵੀ ਮੈਨੂੰ ਅੱਜ ਆਹ ਦਿਨੇ ਖਾਣ ਨੂੰ ਮਿਲਿਆ, ਅੱਜ ਮੈਂ ਇੱਥੇ ਘੁੰਮਣ ਗਿਆ, ਅੱਜ ਮੈਂ ਫਲਾਨੇ ਨੂੰ ਮਿਲਿਆ, ਅੱਜ ਮੈਂ ਆਹ ਕੀਤਾ। ਉਹਨਾਂ ਚੀਜ਼ਾਂ ਨੂੰ ਅੰਦਰੋਂ ਮਹਿਸੂਸ ਕਰਿਆ ਕਰੋ, ਖੁਸ਼ ਹੋ ਕੇ ਮਹਿਸੂਸ ਕਰਿਆ ਕਰੋ। ਕਿਉਂਕਿ ਸਾਡੀ ਹੁਣ ਦੇਖੋ ਸਾਡੇ ਦਿਮਾਗ ਵਿੱਚ ਹਰ ਰੋਜ਼ ਸੱਠ ਹਜ਼ਾਰ ਵਿਚਾਰ ਆਉਂਦੇ ਨੇ, ਕੁਝ ਚੰਗੇ ਵੀ ਹੁੰਦੇ ਆ, ਕੁਝ ਮਾੜੇ ਵੀ ਹੁੰਦੇ ਆ। ਹੁਣ ਸਾਰੇ ਵਿਚਾਰਾਂ ਨੂੰ ਯਾਦ ਰੱਖਣਾ ਦਿਮਾਗ ਦੇ ਵੱਸ ਦੀ ਗੱਲ ਤਾਂ ਨਹੀਂ, ਫਿਰ ਆਪਣਾ ਦਿਮਾਗ ਥੱਕ ਜੂਗਾ ਬਹੁਤ। ਤੇ ਫਿਰ ਸਾਡਾ ਦਿਮਾਗ ਉਵੇਂ ਰਿਐਕਟ ਕਿਵੇਂ ਕਰਦਾ ਅਗਰ ਸੱਠ ਹਜ਼ਾਰ ਵਿਚਾਰ ਆਉਂਦੇ ਨੇ, ਫਿਰ ਉਹ ਉਹਨੂੰ ਕਿਵੇਂ ਪਤਾ ਚੱਲਦਾ ਵੀ ਮੈਂ ਆਹ ਕਰਨਾ? ਉਹ ਤੈਅ ਕਰਦਾ ਭਾਵਨਾਵਾਂ ਦੇ ਨਾਲ। ਮੰਨ ਲਓ ਸੱਠ ਹਜ਼ਾਰ ਵਿਚਾਰ ਆਏ, ਸੱਠ ਹਜ਼ਾਰ ਵਿਚਾਰਾਂ ਦੇ ਵਿੱਚੋਂ ਦਸ ਵਿਚਾਰ ਇਹੋ ਜਿਹੇ ਆ ਜਿਹਦੇ ਨਾਲ ਸਾਨੂੰ ਅੰਦਰੋਂ ਬਹੁਤ ਅਲੱਗ ਮਹਿਸੂਸ ਹੋਇਆ। ਮੰਨ ਲਓ ਦਸ ਸਾਨੂੰ ਪੰਜ ਖੁਸ਼ੀ ਵਾਲੇ ਵਿਚਾਰ ਆਏ ਤੇ ਅਸੀਂ ਉਸ ਟਾਈਮ ਅੰਦਰੋਂ ਬਹੁਤ ਖੁਸ਼ ਹੋਏ, ਅੰਦਰੋਂ ਅੰਦਰ ਆਪਾਂ ਖੁਸ਼ੀ ਮਹਿਸੂਸ ਕਰ ਰਹੇ ਹਾਂ, ਆਪਣੇ ਆਪ ਮੁਸਕਰਾ ਰਹੇ ਹਾਂ। ਤੇ ਮੰਨ ਲਓ ਪੰਜ ਵਿਚਾਰ ਆ ਗਏ ਨੈਗੇਟਿਵ, ਹਨਾ, ਤੇ ਅਸੀਂ ਅੰਦਰੋਂ ਫਿਰ ਉਸ ਚੀਜ਼ ਦੀ ਟੈ- ਸੋਚ ਕੇ ਟੈਨਸ਼ਨ ਲੈ ਕੇ ਡਰ ਗਏ, ਅੰਦਰੋਂ ਆਪਾਂ ਆਪਣਾ ਦਿਲ ਕੰਬ ਗਿਆ, ਆਪਾਂ ਨੂੰ ਖੋਹ ਜਿਹੀ ਪੈਣ ਲੱਗ ਗਈ। ਤਾਂ ਉਹ ਹੈਗੀਆਂ ਸਾਡੀਆਂ ਚੰਗੀਆਂ ਤੇ ਮਾੜੀਆਂ ਭਾਵਨਾਵਾਂ। ਜਿਹੜੇ ਕੰਮ ਨੂੰ ਲੈ ਕੇ ਜਿਹੋ ਜਿਹੀ ਭਾਵਨਾ ਆਊਗੀ, ਸਾਡਾ ਸਬਕੌਂਸ਼ੀਅਸ ਮਾਈਂਡ ਉਹਨੂੰ ਕੈਚ ਕਰ ਲੈਂਦਾ, ਫਿਰ ਉਹ ਉਸੇ ਮੁਤਾਬਕ ਚੱਲਦਾ, ਉਸੇ ਮੁਤਾਬਕ ਹਰ ਇੱਕ ਚੀਜ਼ ਉਹ ਕਰਦਾ।
ਠੀਕ ਹੈ? ਸੋ ਇਹ ਗੱਲ ਹਮੇਸ਼ਾ ਯਾਦ ਰੱਖਿਆ ਕਰੋ। ਇਹ ਚੀਜ਼ਾਂ ਅਗਰ ਤੁਸੀਂ ਸੋਚੋਗੇ ਮੈਂ ਕਿੱਥੋਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਤਾਂ ਇਹ ਬੁੱਕਸ ਹੈ, ਤੁਸੀਂ ਦੇਖੋ, ਇਹਦੇ ਵਿੱਚ ਮੈਂ ਆਹ ਲਾਈਨਾਂ ਅੰਡਰਲਾਈਨ ਕਰਕੇ ਰੱਖੀਆਂ ਹੋਈਆਂ। ਜਦੋਂ ਤੁਸੀਂ ਸ਼ੁਰੂ ਦੇ ਵਿੱਚ ਇਹ ਚੀਜ਼ਾਂ ਬੋਲਣੀਆਂ ਸ਼ੁਰੂ ਕਰੋਗੇ ਨਾ ਵੀ ਮੈਂ ਖੁਸ਼ ਹਾਂ, ਸਭ ਠੀਕ ਹੈ, ਲੇਕਿਨ ਅਗਰ ਉਹ ਚੀਜ਼ ਨਹੀਂ ਹੈ, ਮੰਨ ਲਓ ਤੁਸੀਂ ਸੱਚੀ ਖੁਸ਼ ਨਹੀਂ ਹੋ, ਤਾਂ ਤੁਸੀਂ ਉਹਨੂੰ ਬੋਲਦੇ ਰਹੋ ਫਿਰ ਵੀ ਰੋਜ਼। ਇਸ ਚੀਜ਼ ਦੇ ਵਿੱਚ ਤਾਂ ਇੱਕ ਇੰਟਰਸਟਿੰਗ ਜਿਹੀ ਚੀਜ਼ ਹੈ। ਸ਼ੁਰੂ ਦੇ ਵਿੱਚ ਲੱਗੂ ਤੁਹਾਨੂੰ ਵੀ ਤੁਸੀਂ ਝੂਠ ਬੋਲ ਰਹੇ ਹੋ, ਪਰ ਹੌਲੀ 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 ਤੁਸੀਂ ਰੋਜ਼ ਇਹਨੂੰ ਕਰਦੇ ਜਾਓਗੇ, ਕਰਦੇ ਜਾਓਗੇ, ਕਰਦੇ ਜਾਓਗੇ, ਤੁਹਾਨੂੰ ਤਿੰਨ ਤੋਂ ਚਾਰ ਦਿਨਾਂ ਦੇ ਵਿੱਚ ਹੀ ਫਰਕ ਦਿਖਣਾ ਸ਼ੁਰੂ ਹੋ ਜਾਊਗਾ। ਤਿੰਨ ਤੋਂ ਚਾਰ ਦਿਨਾਂ ਦੇ ਵਿੱਚ ਤੁਹਾਨੂੰ ਇਸ ਚੀਜ਼ ਦਾ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਊਗਾ। ਤਿੰਨ ਤੋਂ ਚਾਰ ਦਿਨਾਂ ਦੇ ਵਿੱਚ ਤੁਹਾਨੂੰ ਅੰਦਰੋਂ ਆਪਣੇ ਇੱਕ ਪੋਜ਼ਿਟਿਵ ਐਨਰਜੀ ਮਹਿਸੂਸ ਹੋਣ ਲੱਗ ਜੂਗੀ ਤੇ ਫਿਰ ਤੁਸੀਂ ਦੇਖੋਗੇ ਵੀ ਤੁਸੀਂ ਵੱਡੀ ਤੋਂ ਵੱਡੀ ਟੈਨਸ਼ਨ ਨੂੰ ਬਹੁਤ ਹਲਕੇ ਚ ਲੈ ਜਾਓਗੇ। ਤੇ ਜੇ ਤੁਸੀਂ ਲਗਾਤਾਰ ਇਹਨੂੰ ਰੋਜ਼ ਕਰ ਰਹੇ ਹੋ, ਰੋਜ਼ ਕਰੋ। ਕਈ ਲੋਕ ਮੈਨੂੰ ਪੁੱਛਦੇ ਆ, ਦੀਦੀ ਕਿੰਨੇ ਦਿਨ ਕਰੀਏ? ਮੈਂ ਕਹਿੰਦੀ ਇਹਦੇ ਵਿੱਚ ਕਿਹੜਾ ਕੋਈ ਪੈਸਾ ਖਰਚ ਹੁੰਦਾ? ਕੋਈ ਬਸ ਥੋੜਾ ਸਮਾਂ ਹੀ ਚਾਹੀਦਾ ਤੁਹਾਨੂੰ, ਰੋਜ਼ ਕਰੋ। ਕੋਈ ਜ਼ਿਆਦਾ ਸਖਤ ਮਿਹਨਤ ਨਹੀਂ ਤੁਸੀਂ ਇਹਦੇ ਵਿੱਚ ਕਰਨੀ, ਰੋਜ਼ ਕਰੋ। ਤੁਸੀਂ ਆਪਣੇ ਮਾਈਂਡ ਨੂੰ ਪੋਜ਼ਿਟਿਵ ਰੱਖਣਾ। ਅੱਜ ਦੇ ਟਾਈਮ ਦੇ ਵਿੱਚ ਨਾ ਮਾਈਂਡ ਨੂੰ ਪੋਜ਼ਿਟਿਵ ਰੱਖਣਾ ਬਹੁਤ ਮੁਸ਼ਕਿਲ ਆ। ਕਿਉਂ? ਇੱਕ ਤਾਂ ਦੁਨੀਆਦਾਰੀ ਇਹੋ ਜਿਹੀ ਆ, ਇੱਕ ਅੱਜ ਕੱਲ੍ਹ ਕੰਪੀਟੀਸ਼ਨ ਇੰਨਾ, ਇੱਕ ਅੱਜ ਕੱਲ੍ਹ ਮਹਿੰਗਾਈ ਇੰਨੀ ਜ਼ਿਆਦਾ, ਇੱਕ ਅੱਜ ਕੱਲ੍ਹ ਟੈਨਸ਼ਨਸ ਆਪਾਂ ਨੂੰ ਇੰਨੀਆਂ ਜ਼ਿਆਦਾ ਨੇ, ਹਨਾ? ਸੋ ਉਹਦਾ ਕਰਕੇ ਜੇ ਅਸੀਂ ਆਪਣੇ ਮਾਈਂਡ ਨੂੰ ਪੋਜ਼ਿਟਿਵ ਰੱਖਣ ਵਾਸਤੇ ਕੁਝ ਕਰਾਂਗੇ ਨਹੀਂ, ਤੁਸੀਂ ਦੇਖੋ ਡਿਪਰੈਸ਼ਨ ਕਿਉਂ ਵੱਧ ਰਹੇ ਨੇ? ਕਿਉਂ? ਕਿਉਂਕਿ ਉਹ ਹਰ ਟਾਈਮ ਨੈਗੇਟਿਵ ਸੋਚਦੇ ਨੇ, ਫਿਰ ਉਹੀ ਚੀਜ਼ਾਂ 'ਚ ਉਲਝੇ ਰਹਿੰਦੇ ਨੇ। ਸੋ ਇੱਦਾਂ ਕਰਨ ਨਾਲ ਆਪਾਂ ਬਿਮਾਰੀਆਂ ਤੋਂ ਵੀ ਬਚਦੇ ਹਾਂ, ਦਵਾਈਆਂ ਤੋਂ ਵੀ ਬਚਦੇ ਹਾਂ ਤੇ ਸਾਡੀ ਜ਼ਿੰਦਗੀ ਵੀ ਜਿਹੜੀ ਸੋਹਣੀ ਹੋਣੀ ਸ਼ੁਰੂ ਹੋ ਜਾਂਦੀ ਹੈ। ਸੋ ਜੇ ਤੁਸੀਂ ਵੀ ਤੁਹਾਡਾ you tube channel ਆ ਜਾਂ ਕੋਈ ਵੀ ਕੰਮ ਆ, ਹਮੇਸ਼ਾ ਪੋਜ਼ਿਟਿਵ ਰੱਖ ਕੇ ਚੱਲਿਆ ਕਰੋ। ਇਹ ਨਾ ਸੋਚਿਆ ਕਰੋ ਵੀ ਆਹ ਨਹੀਂ ਮਿਲਿਆ। ਜੇ ਤੁਹਾਨੂੰ ਥੋੜਾ ਜਿਹਾ ਵੀ ਮਿਲਿਆ ਨਾ, ਤਾਂ ਉਹ ਤੇ ਫੋਕਸ ਕਰੋ ਵੀ ਆਹ ਮਿਲਿਆ, ਉਹਦੇ ਲਈ ਸ਼ੁਕਰਾਨਾ ਕਰੋ, ਉਹਦੇ ਲਈ ਧੰਨਵਾਦ ਕਰੋ ਵੀ ਮੈਨੂੰ ਆਹ ਚੀਜ਼ ਮਿਲ ਗਈ, ਇੰਨੀ ਮਿਲ ਗਈ, ਕੋਈ ਨਾ ਅੱਜ ਇੰਨੀ ਮਿਲ ਗਈ, ਕੱਲ੍ਹ ਨੂੰ ਉਹ ਤੋਂ ਡਬਲ ਹੋ ਜਾਊਗੀ। ਤੇ ਜਦੋਂ ਵੀਡੀਓਜ਼ ਪਾਉਂਦੇ ਹੋ, you tube ਤੇ ਕੰਮ ਕਰ ਰਹੇ ਹੋ, ਠੀਕ ਹੈ, ਫੋਕਸ ਰੱਖੋ, ਮਿਹਨਤ ਜਾਰੀ ਰੱਖੋ। ਮੈਂ ਨਹੀਂ ਕਹਿੰਦੀ ਵੀ ਸਿਰਫ ਸੋਚਣ ਨਾਲ ਸਭ ਕੁਝ ਹੋ ਜਾਂਦਾ ਬੈਠੇ ਬਿਠਾਏ, ਨਹੀਂ, ਮਿਹਨਤ ਵੀ ਕਰਨੀ ਪੈਂਦੀ, ਐਕਸ਼ਨ ਵੀ ਲੈਣਾ ਪੈਂਦਾ, ਠੀਕ ਹੈ। ਤੇ ਨਾਲ ਪੋਜ਼ਿਟਿਵ ਸੋਚ ਰੱਖੋ ਤੇ ਦੇਖਿਓ ਤੁਸੀਂ ਫਿਰ ਕਮਾਲ। ਤੇ ਤੁਸੀਂ ਮੈਨੂੰ ਤਾਂ ਦੇਖ ਹੀ ਰਹੇ ਹੋ you tube channel ਤੇ, ਦੋਨੋਂ ਚੈਨਲ ਤੇ ਮੈਂ ਵਧੀਆ ਗਰੋਥ ਕੀਤੀ ਆ। ਪਰਮਾਤਮਾ ਤੇ ਭਰੋਸਾ ਰੱਖਿਆ, ਸੋਚ ਨੂੰ ਪੋਜ਼ਿਟਿਵ ਰੱਖਿਆ, ਬਾਕੀ ਤੁਹਾਡੇ ਸਾਰਿਆਂ ਦੇ ਸਾਥ ਨਾਲ ਸਭ ਕੁਝ ਹੋ ਗਿਆ, ਠੀਕ ਹੈ। ਸੋ ਇਸ ਕਰਕੇ ਆਲਵੇਜ਼ ਬੀ ਪੋਜ਼ਿਟਿਵ, ਹਮੇਸ਼ਾ ਪੋਜ਼ਿਟਿਵ ਰਹੋ, ਠੀਕ ਹੈ। ਸੋ ਉਮੀਦ ਕਰਦੇ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਵੀਡੀਓ ਦਾ ਵੀ ਕਰਦੇ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।